ਤੇਰਾ ਭਾਈ ਡੱਬੇ ਦੇ ਵਿੱਚ ਪੈਕਿੰਗ ਵਾਲਾ ਦਊਗਾ, 99 ਦੇ ਵਿੱਚ 6 ਪੀਸ ਦਊਗਾ ਜੀ।
ਜੀ।
ਦੂਸਰੀ ਗੱਲ ਕੀ ਹੁੰਦਾ ਵੀਰੇ, ਇੱਧਰ ਮਾੜਾ ਦਿਖਾ ਦਈਏ, ਕੋਈ ਵੀ ਕੰਚ ਵਾਲੀ ਆਈਟਮ ਲੈਣੀ ਆ, ਸਾਡੇ ਕੋਲ ਬਹੁਤ ਵਧੀਆ ਏ ਕਲਾਸ ਆਈਟਮਾਂ ਹੋਣਗੀਆਂ। ਕੋਈ 120 ਰੁਪਏ ਨਹੀਂ ਲੈਂਦੇ, ਕੋਈ 130 ਨਹੀਂ ਲੈਂਦੇ, ਕੋਈ 150 ਨਹੀਂ ਲੈਂਦੇ।
ਸਿਰਫ 99।
99 ਦੇ ਵਿੱਚ ਹੀ ਦਵਾਂਗੇ ਔਰ ਚੀਜ਼ਾਂ ਪੂਰੀਆਂ ਏ ਕਲਾਸ ਦਵਾਂਗੇ।
ਜੀ। ਜੀ।
ਇੱਕ ਤੁਹਾਨੂੰ ਸ਼ਾਇਦ ਪਿਛਲੀ ਵਾਰ ਵੀ ਮੈਂ ਦਿਖਾਇਆ ਸੀ, ਮੈਟ ਆ ਗਿਆ ਜੀ ਸਾਡੇ ਕੋਲ, 150 ਰੁਪਏ ਦੇ ਦੋ ਪੀਸ ਦਵਾਂਗੇ।
75 ਰੁਪਏ ਦੇ ਰਹਿ ਗਿਆ ਸਰ।
75 ਰੁਪਏ ਦਾ ਰਹਿ ਗਿਆ। ਔਰ ਜੇ ਕਈ ਵਾਰ ਕਿਸੇ ਨੇ ਇੱਕ ਸਿੰਗਲ ਮੈਟ ਵੀ ਲੈਣਾ, ਅਸੀਂ 70 ਰੁਪਏ ਦਾ ਵੀ ਲਾ ਦਿੰਦੇ ਹਾਂ, ਕੋਈ ਦਿੱਕਤ ਨਹੀਂ ਹੈਗੀ, ਆ ਕੇ ਜਦੋਂ।
ਜੀ ਸਰ।
ਠੰਡ ਦੇ ਮੌਸਮ ਕਰਕੇ ਇੱਕ ਸਾਡੇ ਕੋਲ ਆਹ ਵੱਡੀਆਂ ਕੈਪ ਆ ਗਈਆਂ, ਉਹ ਜਿਹੜੇ ਵੱਡੇ ਅੱਜ ਕੱਲ੍ਹ ਪਾਉਂਦੇ ਨਹੀਂ ਹੈਗੇ ਮੁੰਡੇ ਕੁੜੀਆਂ, ਜਿਹੜੇ ਪਿੱਛੋਂ ਬੋਦੇ ਵਾਲੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ। ਅੱਛਾ ਅੱਛਾ।
ਹਾਂਜੀ ਹਾਂਜੀ, 99 ਚ ਦਵਾਂਗੇ ਵੀਰੇ।
ਜੀ।
ਠੀਕ ਹੈ, ਇੱਕ ਆ ਗਈ, ਪੂਰਾ ਏ ਕਲਾਸ ਕੱਪੜਾ ਹੋਊਗਾ, ਸਾਰੀ ਪੂਰੇ ਅੰਦਰੋਂ ਗਰਮ ਹੋਊਗੀ ਜੀ, ਫਰ ਵਾਲੀਆਂ ਨੇਗੀਆਂ।
ਜੀ। ਜੀ।
ਠੀਕ ਹੈ ਜੀ, 99 ਦਾ ਦਵਾਂਗੇ। 100 ਬੱਚੇ ਵਾਲੀ ਟੋਪੀ ਲੈਣੀ ਆ ਵੀਰੇ, ਇਹ ਵੀ ਅੰਦਰੋਂ ਫਰ ਵਾਲੀ ਆ ਗਈ ਜੀ, ਇਹ ਵੀ 99 ਚ ਦਵਾਂਗੇ।
ਜੀ। ਜੀ, ਇਹ ਵੀ 99 ਜੀ।
ਔਰ ਬੱਚੇ ਵਾਲੀ ਆ ਗਈ ਕੈਪ, ਠੀਕ ਹੈ, 50 ਰੁਪਏ ਦੇ ਵਿੱਚ ਦੇ ਦਾਂਗੇ।
ਜੀ।
ਮੈਂ ਦਿਖਾਈ ਸੀ ਉਹ ਹੋਰ ਮਾਡਲ ਸੀਗਾ, ਇਹ ਹੋਰ ਮਾਡਲ ਆ ਗਿਆ, ਇਹ ਵੀ ਆਪਾਂ 99 ਦੇ ਵਿੱਚ ਦਵਾਂਗੇ। ਦੋ ਬੋਤਲ ਆ। ਔਰ ਇੱਕ ਗੱਲ ਤੁਹਾਨੂੰ ਹੋਰ ਦੱਸਾਂ ਬਾਈ, ਨਾ ਲਈਓ, ਮੈਂ ਤੁਹਾਨੂੰ ਕਹਿੰਦਾ ਜਮਾ ਨਾ ਲਈਓ, ਮੈਂ ਕਸਟਮਰ ਨੂੰ ਕਹੂੰਗਾ ਜਮਾ ਨਾ ਲਈਓ ਇੱਕ ਵੀ ਲਈਓ ਨਾ ਜੀ, ਬਸ ਇਕੱਲੀ ਮੇਰੀ ਕੁਆਲਿਟੀ ਚੈੱਕ ਕਰ ਲਓ।
ਜੀ। ਅੱਛਾ, ਆਪ ਹੀ ਕਹਿੰਦੇ ਲਈ ਜਾਣਾ ਚੀਜ਼।
ਜੇ ਕੋਈ ਦੇ ਦੇ ਇਹ 99 ਚ ਤਾਂ ਵੀ ਤੇਰੇ ਭਰਾ ਦੀ ਦੇਣਦਾਰੀ ਹੋਊ।
ਵਾਹ ਜੀ ਵਾਹ।
ਠੀਕ ਹੈ ਵੀਰੇ, ਇੱਕ ਚੀਜ਼ ਹੋਰ ਦਿਖਾਣਾ ਜੀ, ਆ ਜਾਓ, ਆਈਓ ਜੀ ਵੀਰੇ, ਇੱਧਰ ਨੂੰ ਕਰ ਲਓ ਜੀ। 500 ਰੁਪਏ MRP ਹੈ ਵੀਰੇ ਜਰਾਬ ਦੀ। ਠੀਕ ਹੈ, ਪੂਰੀ ਇੱਕ ਨੰਬਰ ਦੀ ਜਰਾਬ ਹੋਊਗੀ,
ਅਪੈਕਸ ਕੰਪਨੀ ਦੀ।
ਠੀਕ ਹੈ ਜੀ। ਤਿੰਨ ਤਿੰਨ ਜੋੜੇ ਨੇ ਜਰਾਬਾਂ ਦੇ। ਠੀਕ ਹੈ, ਬਾਜ਼ਾਰ ਦੇ ਵਿੱਚ 20-30 ਰੁਪਏ ਦੇ ਵੀ ਤਿੰਨ ਜੋੜੇ ਦੇ ਦਿੰਦੇ ਨੇ, ਪਰ ਤੇਰਾ ਭਾਈ ਉਹ ਰੱਖਦਾ ਨਹੀਂ। ਜਿਹੜਾ ਬੰਦਾ ਇੱਕ ਵਾਰੀ ਆਹ ਡੱਬੀ ਲੈ ਗਿਆ, ਉਹ ਨਾਮ ਹੀ ਜਪੂ ਆਪਣਾ। ਤੋਂ ਗੱਲ ਕਰਦੇ ਹਾਂ ਜੀ ਅਸੀਂ ਗੱਡਾ ਖਾਨਾ ਚੌਂਕ ਤੋਂ। ਇਹ ਤੋਂ ਪਹਿਲਾਂ ਜਿਵੇਂ ਤੁਹਾਨੂੰ ਪਹਿਲਾਂ ਆਈਟਮਾਂ ਦਿਖਾਈਆਂ ਸੀਗੀਆਂ, ਸਾਡੇ ਕੋਲ ਅੱਜ ਫਿਰ 8, 10, 12 ਆਈਟਮਾਂ ਆਈਆਂ ਨੇ।
ਹਾਂਜੀ।
ਮੈਂ ਚਲੋ ਤੁਹਾਨੂੰ ਦਿਖਾ ਦਾਂ ਜੀ ਵੀ ਕੀ ਕੀ ਕੁਛ ਆਇਆ ਸਾਡੇ ਕੋਲ ਜੀ।
ਜੀ। ਬਿਲਕੁਲ ਸਰ, ਬਿਲਕੁਲ। ਬਹੁਤ ਟਾਈਮ ਬਾਅਦ ਵੀਡੀਓ ਬਣ ਰਹੀ ਹੈ ਸਰ ਹੁਣ ਤਾਂ ਆਪਣੀ।
ਹਾਂਜੀ ਹਾਂਜੀ, ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਾਂ ਵੀਰੇ ਵੀ ਇੱਕ ਵਾਰੀ ਸਾਡੇ ਕੋਲ ਮਸਟ ਆ ਕੇ ਜਾਈਓ, ਸਾਡੇ ਕੋਲ ਹੋਰ ਬਹੁਤ ਆਈਟਮਾਂ ਆ ਗਈਆਂ ਜੀ।
ਹਾਂਜੀ। ਵਾਹ ਜੀ ਵਾਹ।
ਤੁਹਾਨੂੰ ਮੈਂ ਇੱਕ ਚੀਜ਼ਾਂ ਦਿਖਾਣਾ ਵੀਰੇ ਕੀ ਕੀ ਕੁਛ ਆ ਗਿਆ ਸਾਡੇ ਕੋਲ।
ਜੀ।
ਜਿਹਦਾ ਟੌਪ ਆ ਗਿਆ ਜੀ।
ਹਾਂਜੀ।
ਫਰਿੱਜ ਦਾ ਟੌਪ ਦਾ ਕਹਿਣਾ ਮਤਲਬ ਇਹ ਹੈ ਵੀਰੇ, ਜਿਵੇਂ ਲੇਡੀਜ਼ ਫਰਿੱਜ ਦੇ ਉੱਪਰ ਛੱਤ ਦੇ ਉੱਪਰ ਆਪਾਂ ਸਮਾਨ ਧਰ ਦਿੰਦੇ ਹਾਂ ਵੀਰੇ, ਠੀਕ ਹੈ, ਛੱਤ ਦੇ ਉੱਪਰੋਂ ਖਰਾਬ ਹੋ ਜਾਂਦੀ ਹੈ, ਟੌਪ ਉਹਦਾ ਖਰਾਬ ਹੋ ਜਾਂਦਾ।
ਹਾਂਜੀ ਹਾਂਜੀ। ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ, ਆਪਾਂ ਵੀਰੇ ਆਹ ਦੇਖੋ ਕਿੱਡੀ ਸੋਹਣੀ ਆਈਟਮ ਲੈ ਕੇ ਆਏ ਆ। ਆਹ ਦੇਖਿਓ ਜੀ, 99 ਦੇ ਵਿੱਚ ਲੈ ਕੇ ਆਏ ਆ ਵੀਰੇ।
ਜੀ। 99 ਜੀ।
ਹਾਂਜੀ ਵੀਰੇ, 99 ਦੇ ਵਿੱਚ ਲੈ ਕੇ ਆਏ ਆ।
ਜੀ।
ਔਰ ਦੂਸਰੀ ਗੱਲ ਇੱਕ ਤੁਹਾਨੂੰ ਹੋਰ ਦੱਸਦਾ, ਦੋਨੇ ਪਾਸੇ ਪਾਕਟ ਹੈ, ਪਾਕਟ ਬਣੀ ਹੈ, 99 ਦੇ ਵਿੱਚ ਦਵਾਂਗੇ।
ਅੱਛਾ, ਨਾਲ ਪਾਕਟਸ ਵੀ ਬਣੇ ਹੋਏ ਨੇ ਜੀ। ਜੀ, ਵਾਓ।
ਔਰ ਦੂਸਰੀ ਗੱਲ ਵੀਰੇ ਇੱਕ ਚੀਜ਼ ਹੋਰ ਦੱਸਦਾ, ਜਿਹੜੀ ਕੁਆਲਿਟੀ ਹੋਊਗੀ ਉਹ ਪੂਰੀ ਏ ਕਲਾਸ ਹੋਊਗੀ, ਸਾਰਿਆਂ ਤੋਂ ਹਟ ਕੇ ਹੋਊਗੀ।
ਜੀ ਸਰ।
ਠੀਕ ਹੈ ਜੀ, ਦੂਸਰੀ ਗੱਲ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣਾ ਵੀਰੇ, ਸਾਡੇ ਕੋਲ ਇੱਕ ਛੋਟਾ ਥਾਲ ਆ ਗਿਆ ਵੀਰੇ, ਜਿਵੇਂ ਬੱਚੇ ਵਾਸਤੇ ਥਾਲ ਚਾਹੀਦਾ ਹੁੰਦਾ।
ਹਾਂਜੀ।
ਠੀਕ ਹੈ, ਇਹ ਕੀ ਹੁੰਦਾ ਵੀਰੇ ਸਿਸਟਮ ਵੀ ਤੁਸੀਂ ਕਹੋਗੇ ਵੀ 99 ਦਾ।
ਬਿਲਕੁਲ ਸਰ, ਬਿਲਕੁਲ 99 ਤੇ।
ਠੀਕ ਹੈ ਜੀ, 99 ਦਾ ਨਹੀਂ ਦਿੰਦੇ ਵੀਰੇ ਆਪਾਂ, ਇਹ 150 ਦੇ ਆਪਾਂ ਦੋ ਪੀਸ ਦਵਾਂਗੇ, 150 ਰੁਪਏ ਦੇ ਦੋ ਪੀਸ ਦਵਾਂਗੇ ਜੀ।
ਸਰ, 75 ਰੁਪਏ ਦਾ ਰਹਿ ਗਿਆ ਜੀ ਇਹ ਤਾਂ।
75 ਰੁਪਏ ਦਾ ਰਹਿ ਗਿਆ। ਔਰ ਇੱਕ ਗੱਲ ਹੋਰ ਹੈ ਵੀਰੇ, 75 ਰੁਪਏ ਦਾ ਇੱਕ ਪੀਸ ਲੈ ਕੇ ਜਾਣਾ ਤਾਂ ਤੁਸੀਂ ਇੱਕ ਪੀਸ ਵੀ ਲੈ ਕੇ ਜਾ ਸਕਦੇ ਹੋ।
ਅੱਛਾ, 75 ਰੁਪਏ ਸਿੰਗਲ ਵੀ ਦੇ ਦੋਗੇ?
ਹਾਂਜੀ, ਜੇ ਕਈ ਵਾਰ 75 ਆਪਣਾ ਦਾ ਵੀ 5 ਰੁਪਏ ਕਿੱਥੋਂ ਖੁੱਲੇ ਲੈ ਕੇ ਆਵਾਂਗੇ, ਆਪਾਂ 70 ਰੁਪਏ ਦਾ ਵੀ ਦੇ ਦਾਂਗੇ, ਤਾਂ ਵੀ ਕੋਈ ਦਿੱਕਤ ਨਹੀਂ ਹੈਗੀ ਵੀਰੇ।
ਜੀ ਸਰ।
70 ਰੁਪਏ ਦਾ ਦੇ ਦਾਂਗੇ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਵੀਰੇ।
ਜੀ।
ਇੱਕ ਸਾਡੇ ਕੋਲ ਜਿਵੇਂ ਕਈ ਲੇਡੀਜ਼ ਨੂੰ, ਜੈਂਟਸ ਨੂੰ ਪੀੜ੍ਹੀਆਂ ਦੀ ਦਿੱਕਤ ਹੁੰਦੀ ਹੈ ਜਿਵੇਂ ਬੈਠਣ ਵਾਸਤੇ ਵੀਰੇ ਬਾਥਰੂਮ 'ਚ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਐਡੀ ਵੱਡੀ ਪੀੜ੍ਹੀ, ਠੀਕ।
150 ਰੁਪਏ ਦੇਤੀ ਜੀ।
ਨਹੀਂ ਜੀ ਨਹੀਂ, 99 ਦੇ ਵਿੱਚ ਦਵਾਂਗੇ ਜੀ।
ਅੱਛਾ, 99 ਚ ਵੀ ਜੀ।
ਤੁਹਾਨੂੰ ਸਾਰੀਆਂ ਚੀਜ਼ਾਂ ਜਿੰਨੀਆਂ ਦਿਖਾਊਂਗਾ, ਸਾਰੀਆਂ 99 ਦੇ ਵਿੱਚ ਦਿਖਾਊਂਗਾ, ਠੀਕ ਹੈ ਵੀਰੇ।
ਜੀ।
ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਵੀਰੇ, ਕਈ ਵਾਰ ਜਿਵੇਂ ਆਪਣੇ ਕਈ ਵਾਰ ਘਰੇ ਆਇਆ ਗਿਆ ਹੁੰਦਾ ਹੈਗਾ, ਠੀਕ ਹੈ, ਜਿਵੇਂ ਆਪਾਂ ਕੋਈ ਲੇਡੀਜ਼ ਨਾ ਕਹਿੰਦੇ ਨੇ, ਬੜੀ ਡਿਮਾਂਡ ਸੀ ਇਹ ਚੀਜ਼ ਦੀ, ਜਿਵੇਂ ਚਾਹ ਰੱਖਣੀ ਹੈ, ਕੋਈ ਬਿਸਕੁਟ ਰੱਖਣੇ ਆ, ਕੋਈ ਡਰਾਈ ਫਰੂਟ ਰੱਖਣਾ ਟੇਬਲ ਵਾਸਤੇ, ਠੀਕ ਹੈ, ਵੀ ਆਹ ਪੂਰੀ ਵਧੀਆ ਆ ਗਈ, 99 ਦੇ ਵਿੱਚ ਆ ਗਈ।
ਹਾਂਜੀ ਸਰ, ਹਾਂਜੀ। ਵਾਓ।
ਤਾਂ ਆਹ ਪੀੜੀ ਆ ਗਈ ਜੀ ਸਾਡੇ ਕੋਲ। ਇਹ ਤੁਸੀਂ ਦੇਖਣ ਵਾਲਾ ਬੰਦਾ, ਜੇ ਤੁਸੀਂ ਮਾਰਕੀਟ 'ਚੋਂ ਪਤਾ ਕਰੋਗੇ ਵੀਰੇ, 450 500 ਰੁਪਏ ਦੀ ਬੋਲਦੇ ਨੇ, ਬੋਲਦੇ ਨੇ, 99 ਦੇ ਵਿੱਚ ਦਵਾਂਗੇ।
ਆਰਾਮ ਨਾਲ ਸਰ, ਆਰਾਮ ਨਾਲ, ਇੰਨਾ ਰੇਟ ਹੈਗਾ ਜੀ। ਅੱਛਾ ਵੀ ਆਪਾਂ 99 ਦੀ ਦੇਤੀ ਜੀ।
99। ਆਪਾਂ ਥੋੜਾ ਸਾਈਜ਼ ਛੋਟਾ ਲੈਣਾਗਾ, ਇਹ ਵੀ ਅਸੀਂ 99 ਦੇ ਦਵਾਂਗੇ, 99 ਦਾ ਦਵਾਂਗੇ ਜੀ।
ਜੀ ਸਰ।
ਪਹਿਲਾਂ ਪੌਣੇ ਪੌਣੇ ਯੂਜ਼ ਕਰਦੇ ਸੀ, ਇਹ ਨਾ ਹੁਣ ਇੱਕ ਪੇਪਰ ਦੀ ਤਰ੍ਹਾਂ ਯੂਜ਼ ਹੋਣ ਲੱਗ ਗਿਆ ਵੀਰੇ।
ਹਾਂਜੀ ਹਾਂਜੀ ਸਰ। ਅੱਛਾ, ਟਿਸ਼ੂ ਪੇਪਰ ਜਿਵੇਂ ਕਹਿੰਦੇ ਆਪਾਂ।
ਨਹੀਂ ਜੀ, ਟਿਸ਼ੂ ਪੇਪਰ ਨਹੀਂ ਕਹਿੰਦੇ ਵੀਰੇ, ਕਹਿ ਸਕਦੇ ਆਪਾਂ ਨੂੰ ਜਿਵੇਂ ਰੋਟੀ ਬੱਚੇ ਵਾਸਤੇ ਪੈਕਿੰਗ ਕਰਾ ਕੇ ਲੈ ਜਾਂਦੇ ਆ ਜੀ ਆਪਾਂ, ਵੀ ਵਨ ਟਾਈਮ ਯੂਜ਼ ਹੁੰਦਾ, ਐਡੀ ਸਿਰਾ ਚੀਜ਼ ਹੈ, ਬਸ ਤੁਸੀਂ ਲੈ ਕੇ ਯਾਦ ਕਰੋਗੇ।
ਅੱਛਾ ਜੀ।
ਇਹਦੇ ਵਿੱਚ 80 ਹੁੰਦੇ ਨੇ ਜੀ, 80 ਪੀਸ ਹੁੰਦੇ ਨੇ ਕਟਿੰਗ ਦੇ ਵਿੱਚ।
ਅੱਛਾ, 80 ਪੀਸ ਹੁੰਦੇ ਨੇਗੇ। ਜੀ ਜੀ। ਅੱਛਾ, ਪੰਪ ਵੀ ਆ ਗਿਆ ਹੁਣ।
ਵੀਰੇ ਕੁਛ ਨਹੀਂ ਛੱਡਦੇ, ਤਾਂ ਹੀ ਤੁਹਾਨੂੰ ਕਹੀਏ ਨਾ, 99 ਦੇ ਵਿੱਚ ਦਵਾਂਗੇ, ਪੰਪ ਦਵਾਂਗੇ 99 ਦੇ ਵਿੱਚ।
ਜੀ।
ਕਈ ਵਾਰ ਜੀ ਕੀ ਹੁੰਦਾ ਵੀਰੇ, ਜਿਵੇਂ ਛੋਟੀ ਗੁੜੀ ਆ ਗਈ ਕੋਈ, ਜਿਵੇਂ 12 ਸਾਲ ਦਾ ਕੋਈ, 15 ਸਾਲ ਦਾ ਕੋਈ ਬੱਚਾ ਹੁੰਦਾ, ਕਿਸੇ ਨੂੰ ਦੇਖਿਓ ਵਧੀਆ ਲੋਅਰ ਰੱਖਣੀ ਆ ਔਰ ਗਰਮ ਹੋਊਗੀ ਵੀਰੇ, ਫੁੱਲ ਗਾਰੰਟੀ ਹੋਊਗੀ, ਫੁੱਲ ਜ਼ਿੰਮੇਵਾਰੀ, ਫੁੱਲ ਏ ਕਲਾਸ ਹੋਊਗਾ, ਫੁੱਲ ਏ ਕਲਾਸ ਹੋਊਗਾ ਕੱਪੜਾ।
ਜੀ। ਜੀ।
99 ਦੇ ਵਿੱਚ ਦਵਾਂਗੇ ਵੀਰੇ, 99 ਦੇ ਵਿੱਚ ਦਵਾਂਗੇ ਵੀਰੇ।
ਜੀ।
ਇਹ ਨਾ ਜੇ ਤੁਸੀਂ ਮੈਡੀਕਲ ਸ਼ਾਪ ਤੇ ਵੀ ਪਤਾ ਕਰੋਗੇ ਵੀਰੇ, ਕਾਟਨ ਹੈ ਇਹ, ਕਾਟਨ ਦਾ ਰੋਲ ਆਉਂਦਾ ਹੈਗਾ ਜੀ।
ਹਾਂਜੀ।
ਇਹ ਨਾ ਚਲੋ ਜਿਵੇਂ ਸਾਡੇ ਕੋਲ ਹਸਪੀਟਲ ਕਰਕੇ ਲੈ ਜਾਂਦੇ ਨੇ ਜਾਂ ਲੇਡੀ ਤੋਂ ਜਿਵੇਂ ਆ ਗੁਲਾਬ ਜਲ ਲਾਉਣ ਵਾਸਤੇ ਲੈ ਜਾਂਦੇ, ਚਲੋ ਜਿਵੇਂ ਵੀ ਲਾ ਲਓ, ਕਾਟਨ ਦਾ ਯੂਜ਼ ਹੋਈ ਜਾਂਦੀ ਹੈਗੀ, ਠੀਕ ਹੈ। ਇਹ ਵੀ ਅਸੀਂ 99 ਦੇ ਵਿੱਚ ਦਿੰਦੇ ਹਾਂ ਜੀ, 99 'ਚ ਦੇਵਾਂਗੇ ਜੀ।
ਸਰ, ਐਡਾ ਵੱਡਾ ਪੈਕਟ 99 ਕਹਿ ਰਹੇ ਹੋ ਸਰ?
ਔਰ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਇਹ ਗੱਲ ਦਾ ਤੁਹਾਡਾ ਚੈਲੰਜ ਹੋਊਗਾ, ਜੇ ਕੋਈ ਦੇ ਦੇ 99 'ਚ ਤਾਂ ਸ਼ਾਪਿੰਗ ਫ੍ਰੀ ਕਰਾਵਾਂਗੇ ਜੀ।
ਹਾਂਜੀ। ਜੀ।
ਆਹ ਚੀਜ਼ ਦੇਖਿਓ ਜੀ, ਇਹ ਬੱਚੇ ਦੇ ਮਫਰਲ ਪਾਉਣ ਵਾਸਤੇ ਹੈ ਗਲ 'ਚ।
ਅੱਛਾ ਜੀ, ਨਿਊ ਆਈਟਮ ਆਈ ਹੈ।
ਇੰਨੇ ਸੋਹਣੇ ਆਏ ਨੇ ਵੀਰੇ, ਐਡੇ ਸੋਹਣੇ ਰੰਗ ਆਏ ਨੇ।
ਵਾਓ।
ਉਹ ਆ ਗਿਆ ਵੀਰੇ,
ਸਰ, ਇਹ ਵੀ 99 ਜੀ।
99 ਚ ਦਵਾਂਗੇ ਵੀਰੇ, 99 ਦੇ ਵਿੱਚ ਦਵਾਂਗੇ ਨਾ।
ਜੀ।
ਅੱਜ ਕੱਲ ਆਹ ਚੀਜ਼ ਦਾ ਬੜਾ ਟ੍ਰੈਂਡ ਆ ਵੀਰੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇੱਕ ਚੀਜ਼ ਹੋਰ ਦੱਸਦਾ, ਕੱਪੜਾ ਹੋਊਗਾ ਫਾਈਨ ਕੁਆਲਿਟੀ ਦਾ, ਠੀਕ ਹੈ, ਸਟ੍ਰੈਚੇਬਲ ਕੱਪੜਾ ਹੋਊਗਾ, ਠੀਕ ਹੈ ਜੀ।
ਠੀਕ ਹੈ ਜੀ।
99 ਚ ਦਵਾਂਗੇ, 99 ਚ ਦਵਾਂਗੇ ਜੀ।
ਜੀ।
ਜੇ ਬਾਜ਼ਾਰ ਦੇ ਵਿੱਚ ਪਤਾ ਕਰੋਗੇ, 99 ਦੇ ਵਿੱਚ ਦਵਾਂਗੇ ਜੀ।
ਸਰ, ਉਹੀ ਚੀਜ਼ ਤੁਸੀਂ ਹਰ ਚੀਜ਼ ਅੱਜ 99 ਦੀ ਕਹਿ ਰਹੇ ਹੋਗੇ।
ਤੁਹਾਨੂੰ ਹੋਰ ਚੀਜ਼ਾਂ ਦਿਖਾਣਾ ਵੀਰੇ।
ਜੀ।
ਇੱਕ ਚੀਜ਼ ਨਾ, ਚਲੋ ਮੈਨੂੰ ਆਹ ਚੀਜ਼, ਇੱਕ ਆਹ ਚੀਜ਼ ਬੜਾ ਵਧੀਆ ਸਟਾਕ ਮਿਲਿਆ ਸੀਗਾ। ਆਹ ਦੇਖੋ ਵੀਰੇ,
ਸਰ, 299 ਹੈ, 299 ਹੈ, ਤੁਹਾਡੀ ਨਾ ਸਾਡੀ।
ਦੋ ਮੈਂ ਤੁਹਾਨੂੰ ਦੱਸਦਾ ਜੀ,
ਸਰ, ਮੈਂ ਇੱਕ ਚੀਜ਼ ਰੱਖੂੰਗਾ ਸਰ, ਤੁਹਾਡੀ ਨਾ ਸਾਡੀ, ਸਿਰਫ ਸਿਰਫ 200।
ਨਹੀਂ ਜੀ ਨਹੀਂ, ਨਹੀਂ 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 ਨਹੀਂ, ਪਤਾ ਕੀ ਹੈ ਜੀ, ਮੈਂ ਤੁਹਾਨੂੰ ਦੱਸਦਾ ਵੀਰੇ, ਇਹ ਵੀ ਅਸੀਂ 99 ਦੇ ਵਿੱਚ ਹੀ ਦੇਵਾਂਗੇ, 99 ਚ ਹੀ ਦੇਵਾਂਗੇ ਵੀਰੇ।
ਸਾਡੀ ਰੱਖ ਲਓ ਸਰ, ਸਿਰਫ ਸਾਡੀ। ਸਰ, ਇਹ ਵੀ 299 ਹੈ ਸਰ ਮਾਰਕੀਟ ਦਾ ਰੇਟ।
ਔਰ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਦਾ ਵੀ ਜਿਹੜਾ ਵੀ ਤੁਹਾਨੂੰ ਮੈਂ ਕੱਪੜਾ ਦਿਖਾਊਂਗਾ, ਕੁਆਲਿਟੀ ਵਾਈਜ਼ ਏ ਕਲਾਸ ਨਾ ਹੋਇਆ, ਮੇਰੇ ਕੋਲ ਲੱਗਿਆ ਲਵਾਇਆ ਕੱਪੜਾ ਮੈਨੂੰ ਵਾਪਸ ਕਰ ਦਿਓ।
ਵਾਹ ਜੀ ਵਾਹ।
ਤੁਹਾਨੂੰ ਮੈਂ 99 ਦੇ ਵਿੱਚ ਦੇਵਾਂਗੇ ਜੀ।
ਜੀ।
ਜੈਂਟਸ 99 ਦੇ ਵਿੱਚ ਦੇਵਾਂਗੇ ਜੀ, ਕੋਈ ਦੇ ਕੇ ਦਿਖਾਵੇ।
ਸਰ, ਕੀ ਕਰੀ ਜਾ ਰਹੇ ਹੋ ਤੁਸੀਂ?
ਇੱਕ ਚੀਜ਼ ਹੋਰ ਦੱਸਾਂ ਵੀਰੇ ਤੁਹਾਨੂੰ ਮੈਂ,
ਜੀ।
ਜਿਵੇਂ ਹਾਂ ਆਪਣੇ ਇੱਧਰ ਖਾਂਦੇ ਪੀਂਦੇ ਵੱਧ ਨੇ ਲੇਡੀਜ਼, ਜਿਵੇਂ ਵੱਡਾ ਪਲਾਜੋ ਚਾਹੀਦਾ, ਠੀਕ ਹੈ, ਇਹ ਵੀ ਆਪਾਂ 99 ਦੇ ਵਿੱਚ ਦੇਵਾਂਗੇ ਵੀਰੇ, ਇਹ ਵੀ 99 ਚ ਦੇਵਾਂਗੇ।
ਜੀ। ਜੀ। ਵਾਓ।
ਜੈਂਟਸ ਟੀ-ਸ਼ਰਟ ਆ ਗਈ ਵੀਰੇ, ਇਹ ਵੀ ਆਪਾਂ 99 ਦੇ ਵਿੱਚ ਦਿੰਦੇ ਹਾਂ।
ਜੀ।
ਔਰ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਵੀਰੇ, ਜਿਵੇਂ ਇੱਧਰ ਤੁਸੀਂ ਦਿਖਾ ਸਕਦੇ ਹੋ, ਜਿੰਨੀਆਂ ਮਰਜ਼ੀ ਲੋਅਰਾਂ, ਟੀ-ਸ਼ਰਟਾਂ, ਕੈਪਰੀਆਂ, ਕੋਈ ਕੋਟੀ ਚਾਹੀਦੀ ਆ, ਹਰ ਇੱਕ ਚੀਜ਼ ਅਵੇਲੇਬਲ ਹੁੰਦੀ ਆ ਆਪਣੇ ਕੋਲ, ਹਰ ਇੱਕ ਚੀਜ਼, ਹਰ ਇੱਕ ਚੀਜ਼ ਮਿਲੂਗੀ ਆਪਣੇ ਕੋਲ।
ਜੀ। ਜੀ।
ਬਸ ਇੱਕ ਗੱਲ ਦਾ ਧਿਆਨ ਰੱਖਿਓ, ਗੱਡਾ ਖਾਨਾ ਚੌਂਕ ਦੇ ਵਿੱਚ ਆਪਣੀ ਪਰਛੱਤੀ ਵਾਲੀ ਦੁਕਾਨ ਆ ਗਈ ਵੀਰੇ।
ਜੀ ਸਰ।
ਇਹ ਪਰਛੱਤੀ ਵਾਲੀ ਦੁਕਾਨ ਹੈ ਤੇ ਸਾਰਿਆਂ ਨਾਲੋਂ ਉੱਚੀ ਦੁਕਾਨ ਆਪਣੀ ਹੈ। ਬਰਨਾਲਾ 99 ਦਾ ਆਪਣਾ ਬਾਹਰ ਬੋਰਡ ਲੱਗਿਆ ਹੋਇਆ, ਪੂਰੀ ਏ ਕਲਾਸ ਚੀਜ਼ਾਂ ਹੋਣਗੀਆਂ। ਦੂਸਰੀ ਗੱਲ ਜੀ, ਆਪਾਂ ਰੱਬ ਸੁੱਖ ਰੱਖੇ ਨੈਕਸਟ ਅਗਲੇ ਮਹੀਨੇ ਆਪਾਂ ਉੱਪਰ ਸਟਾਰਟ ਕਰ ਰਹੇ ਹਾਂਗੇ ਵੀਰੇ।
ਅੱਛਾ ਜੀ।
ਤੇ ਦੂਸਰੀ ਗੱਲ ਉਹਦੇ ਵਿੱਚ ਕੀ ਹੈ, ਤੁਸੀਂ ਸੋਚਦੇ ਹੋਵੋਗੇ ਵੀ ਸ਼ਾਇਦ ਵੀਰਾ ਉੱਪਰ ਤਾਂ ਸਟਾਰਟ ਕਰਦਾ ਹੋਊਗਾ ਵੀ ਇਹਨਾਂ ਨੇ ਸ਼ਾਇਦ ਮਹਿੰਗੀ ਆਈਟਮਾਂ ਰੱਖਣੀਆਂ ਹੋਣਗੀਆਂ, ਹਨਾ, ਤੁਸੀਂ ਐਂ ਸੋਚਦੇ ਹੋਵੋਗੇ, ਚਲੋ ਹਰ ਇੱਕ ਬੰਦੇ ਨੂੰ ਹੁੰਦਾ ਹੀ ਆ ਵੀ ਉੱਪਰ ਮਹਿੰਗੀ ਆਈਟਮਾਂ ਰੱਖਣੀਆਂ, ਪਰ ਨਹੀਂ, ਆਪਾਂ ਓਨਲੀ 99 ਦੇ ਵਿੱਚ ਹੀ ਸਟਾਰਟ ਕਰਾਂਗੇ।
ਬਿਲਕੁਲ ਸਰ, ਬਿਲਕੁਲ। ਜੀ।
ਔਰ ਸਾਰੇ ਬਰਨਾਲੇ 'ਚ ਏਡੀਆਂ ਆਈਟਮਾਂ ਨਹੀਂ ਹੋਣੀਆਂ ਜਿੰਨੀਆਂ ਤੇਰੇ ਭਾਈ ਕੋਲ ਹੋਣਗੀਆਂ, ਗੱਲ ਯਾਦ ਰੱਖੀ।
ਜੀ।
ਆਪਾਂ ਵੱਧ ਤੋਂ ਵੱਧ 20 ਜਾਂ 21 ਤਰੀਕ ਅਗਲੇ ਮਹੀਨੇ ਨਵੇਂ ਸਾਲ ਦੇ ਵਿੱਚ ਆਪਾਂ ਸਟਾਰਟ ਕਰ ਦਾਂਗੇ।
ਜੀ।
ਇੱਕ ਸਿੰਗਲ ਕੱਪ ਆ ਗਿਆ ਵੀਰੇ 99 ਦੇ ਵਿੱਚ, ਠੀਕ ਆ, ਸਿੰਗਲ ਕੱਪ ਹੈ, ਸਿੰਗਲ ਡੱਬੇ ਦੇ ਵਿੱਚ ਪੈਕਿੰਗ ਹੋਊਗਾ, 99 ਦਾ ਦਵਾਂਗੇ, 99 ਦਾ ਹੀ ਦਵਾਂਗੇ ਜੀ।
ਜੀ। ਜੀ।
ਤੁਸੀਂ ਕੋਈ ਦੇ ਦੇਣਾ ਵੀਰੇ, ਆਪਣੀ ਦੇਣਦਾਰੀ ਹੋਊਗੀ। ਕੱਪ ਦੇਖੋ ਜੀ, ਕੁਆਲਿਟੀ ਵਾਈਜ਼ ਸਿਰਾ ਹੋਊਗਾ ਜੀ ਕਰੀਬਨ।
ਵਾਓ।
ਵੀਰ ਜੀ ਆਪਣੇ ਕੋਲ ਕੈਟਲ ਆ ਗਈ, ਠੀਕ ਹੈ, 250 ਰੁਪਏ 'ਚ,
ਜੀ। ਸਰ, 250 ਕਹਿ ਰਹੇ ਹੋ, ਬਾਜ਼ਾਰ 'ਚ ਇਹਦਾ ਰੇਟ ਦੱਸਾਂ ਕੀ ਹੈ?
250 ਜੀ। ਹਾਂਜੀ ਹਾਂਜੀ, ਨਹੀਂ ਪਰ ਆਪਾਂ ਫਿਰ ਵੀ ਆ ਦੇਖੋ, ਸਿਮਰਨ ਕੰਪਨੀ ਦੀ ਹੋਊਗੀ ਜੀ, ਪ੍ਰੋਪਰ ਸਟੀਲ ਦੀ ਹੋਊਗੀ, 99 ਦੇ ਵਿੱਚ ਦੇ ਦਾਂਗੇ ਜੀ,
ਤੁਸੀਂ ਮੰਨ ਲਓਗੇ 450 ਰੁਪਏ ਦੀ। ਸਰ, ਮਾਰਕੀਟ ਦੇ ਵਿੱਚ 99 ਨੂੰ ਨਾ ਕਰੋ ਤੁਸੀਂ, ਲੋਕਾਂ ਦਾ ਲਾਈਨਾਂ ਲੱਗ ਜਾਂਦੀਆਂ ਨੇ ਇਹ ਚੀਜ਼ ਦੇਖ ਕੇ।
99 ਚ ਦੇਵਾਂਗੇ ਜੀ। ਇੱਕ ਚੀਜ਼ ਹੋਰ ਦਿਖਾਣਾ ਵੀਰੇ, ਇਹ ਤਾਂ ਚਲੋ ਸਾਡੇ ਕੋਲ ਚੀਜ਼ ਹੈਗੀ ਹੈਗੀ ਆ, ਚਲੋ ਰੈਗੂਲਰ ਆਈਟਮ ਚੱਲੀ ਜਾਂਦੀ ਹੈ।
ਜੀ।
ਇੱਕ ਨਾ ਵੀਰੇ ਕਈ, ਹਾਂਜੀ, ਇੱਕ ਚੀਜ਼ ਹੋਰ ਕੀ ਚੀਜ਼ ਆ ਵੀਰੇ, ਜਿਵੇਂ ਲੇਡੀਜ਼ ਨੇ ਅੱਜ ਕੱਲ੍ਹ ਦੇ, ਜਿਵੇਂ ਕੋਈ ਬਜ਼ੁਰਗ ਨੇ, ਠੀਕ ਹੈ ਵੀਰੇ ਨਾ, ਪਹਿਲਾਂ ਚਾਈਨਾ ਮੇਡ ਚੀਜ਼ ਵੇਚੀ ਜਾਂਦੇ ਸੀਗੇ, ਅਗਲਾ ਕਹਿੰਦਾ ਦੇ ਦੇ 150 ਦੇ ਦੇ, 120 100 ਦੇ ਦੋ, ਐਂ ਕਰਦੇ ਆ ਕਰ।
ਅੱਛਾ ਜੀ, ਗਰਮ ਬਲੈਡਰ ਆ ਗਿਆ ਅੱਜ ਕੱਲ੍ਹ ਤਾਂ। ਹਾਂਜੀ ਹਾਂਜੀ।
ਪਰ ਤੇਰਾ ਭਾਈ ਇਹਨੂੰ 99 ਚ ਦਊਗਾ। ਔਰ ਇੱਕ ਚੀਜ਼ ਹੋਰ ਦੱਸਦਾ ਵੀਰੇ, ਕੋਈ ਲੂਜ਼ ਚ ਨਹੀਂ ਹੋਣੀ, ਸਿੰਗਲ ਸਿੰਗਲ ਡੱਬੇ ਦੀ ਪੈਕਿੰਗ ਦੇ ਵਿੱਚ ਹੋਊ।
ਜੀ। ਅੱਛਾ, ਨਾਲ ਡੱਬਾ ਹੀ ਪੈਕਿੰਗ ਹੈ ਜੀ।
ਹਾਂਜੀ, ਸਿੰਗਲ ਸਿੰਗਲ ਡੱਬੇ ਦੇ ਵਿੱਚ ਪੈਕਿੰਗ ਹੋਊਗੀ, ਕੋਈ ਗਲਤ ਕੰਮ ਨਹੀਂ ਕਰਦੇ ਜੀ।
ਜੀ।
ਲੈ ਕੇ ਪਾਸੇ ਵਾਲੇ ਜੀ ਐਡਾ ਕੁ ਚੋਪਰ ਵੇਚਦੇ ਨੇ ਵੀਰੇ, ਠੀਕ ਹੈ, ਉਹ ਵੀ 99 ਚ ਵੇਚਦੇ ਨੇ, ਪਰ ਤੇਰਾ ਭਾਈ ਵੱਡਾ ਲੈ ਕੇ ਆਇਆ, ਉਹ ਵੀ ਆਪਾਂ 99 ਦਾ ਹੀ ਦੇਵਾਂਗੇ।
ਜੀ।
ਫੁੱਲ ਸਾਈਜ਼ ਹੋਊਗਾ, ਜਿੱਡਾ ਇਸ ਤੋਂ ਵੱਡਾ ਦੇ ਦੇਣਾ ਕੋਈ ਚੋਪਰ 99 ਚ, ਆਪਣੀ ਦੇਣਦਾਰੀ ਹੋਊਗੀ, ਪੂਰੀ ਏ ਕਲਾਸ ਹੋਊਗੀ।
ਜੀ।
ਇਹ ਵੀ ਆਪਾਂ 99 ਚ ਦੇਵਾਂਗੇ ਵੀਰੇ, 99 ਦੇ ਵਿੱਚ ਦੇਵਾਂਗੇ ਵੀਰੇ ਚਟਾਈ, ਪੂਰੀ ਏ ਕਲਾਸ ਹੋਊਗੀ ਚਟਾਈ।
ਜੀ ਸਰ।
ਕੋਈ ਸਾਬਣਦਾਨੀਆਂ ਚਾਹੀਦੀਆਂ ਹੁੰਦੀਆਂ ਨੇ ਕਸਟਮਰ ਨੂੰ, ਕੋਈ ਸਿੰਗਲ ਵਾਲੀ ਦੇਖੋ, ਕੋਈ ਸਿੰਗਲ ਵਾਲੀ, ਉਹ ਡਬਲ ਵਾਲੀ, 50 ਰੁਪਈਆਂ 'ਚ ਦੇਵਾਂਗੇ, 50।
ਜੀ। ਜੀ।
ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ। ਆਹ ਬਰੱਸ਼ ਆ ਗਿਆ ਜੀ, ਕੱਪੜੇ ਧੋਣ ਵਾਲਾ ਬਰੱਸ਼।
ਹਾਂਜੀ।
ਇੱਕ ਲੰਡੂ ਜਿਹਾ ਬਰੱਸ਼ ਵੇਚ ਦਿੰਦੇ ਨੇ ਬਾਜ਼ਾਰ 'ਚ 20 ਰੁਪਏ ਦਾ, ਪਰ ਤੇਰਾ ਭਾਈ ਵੇਚਦਾ 50 ਰੁਪਏ ਦਾ। ਜਿਹੜਾ ਇੱਕ ਵਾਰੀ ਲੈ ਜਾਂਦਾ, ਯਾਦ ਕਰਦਾ, ਨਾਮ ਜਪਦਾ ਆਪਣਾ ਜੀ। ਠੀਕ ਹੈ ਜੀ। ਇੱਕ ਵੀਰੇ ਆਪਣੇ ਕੋਲ ਆ ਗਿਆ ਜੀ, ਨਹੀਂ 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 ਨਹੀਂ, ਟਰੈਵਲਿੰਗ ਗਲਾਸ ਆ ਗਿਆ ਵੀਰੇ।
ਗੇਮ ਆ ਗਈ ਸਰ ਬੱਚਿਆਂ ਲਈ।
ਕਈ ਵਾਰ ਬਾਹਰ ਆਪਾਂ ਬਾਹਰ ਆਉਂਦੇ ਜਾਂਦੇ ਹਾਂ, ਕਈ ਵਾਰ ਆਪਣਾ ਗਲਾਸ ਨਹੀਂ ਹੁੰਦਾ, ਇਕੱਠਾ ਕਰਕੇ ਬੰਦਾ ਜੇਬ 'ਚ ਪਾ ਕੇ ਲੈ ਜਾਂਦਾ ਜੀ।
ਜੀ।
ਅਸੀਂ 50 ਰੁਪਏ 'ਚ ਦੇਵਾਂਗੇ, 100 ਰੁਪਏ ਦੇ ਦੋ ਦੇਵਾਂਗੇ ਜੀ। ਆ ਗਈਆਂ ਜੀ, 100 ਰੁਪਏ ਦੇ ਦੋ ਪੈਕਟ ਦੇਵਾਂਗੇ ਜੀ, 100 ਰੁਪਏ ਦੇ ਦੋ ਪੈਕਟ ਦੇਵਾਂਗੇ।
ਜੀ।
ਇੱਕ ਸਟੀਲ ਦੀ ਆ ਗਈ, 99 ਦੇ ਦੋ ਪੀਸ ਦੇਵਾਂਗੇ, ਦੋ ਸੈੱਟ, ਦੋ ਪੈਕਟ ਕਹਿਣ ਦਾ ਮਤਲਬ।
ਜੀ। ਜੀ।
ਠੀਕ ਹੈ ਜੀ। ਆ ਜਾਓ ਵੀਰੇ, ਬਰੱਸ਼ ਲੈਣ ਦਾ ਵਗ ਜਾਣਾ ਨਾ ਬਾਜ਼ਾਰ ਦੇ ਵਿੱਚ ਬਰੱਸ਼,
ਸਰ 4 30 30 35 ਰੁਪਏ ਦਾ ਆਰਾਮ ਨਾਲ।
ਤੇਰਾ ਭਾਈ 10 ਰੁਪਏ ਦਾ ਹੀ ਦਊਗਾ ਪੂਰਾ ਟੌਪ ਦਾ। ਕੰਟੇਨਰ ਫੇਰ ਸਟਾਕ ਆ ਗਿਆ ਆਪਣੇ ਕੋਲ।
ਜੀ। ਸਰ, ਇੱਕ ਵਾਰ ਤਾਂ ਖਤਮ ਹੀ ਹੋ ਗਿਆ ਸੀ, ਸਟੈਂਡਰਡ ਤਾਂ ਕਾਕਾ ਲੈਣਾ ਲੱਗ ਗਿਆ ਸੀਗਾ।
99 99 ਚ ਦਵਾਂਗੇ, 99 ਚ। ਆ ਜਾਓ ਜੀ, ਅੱਗੇ ਆ ਜਾਓ ਵੀਰ ਜੀ। ਸਾਬਣਦਾਨੀ 30 ਰੁਪਿਆਂ ਚ ਦਵਾਂਗੇ ਜੀ।
ਜੀ।
ਠੀਕ ਹੈ ਜੀ। ਪਰੌਂਠੇ ਬਣਾਉਂਦੇ ਨੇ, ਆਪਾਂ ਚਮਚੇ ਨਾਲ ਹੀ ਲਈ ਜਾਂਦੇ ਆ ਘਿਓ, ਸਿਲੀਕੌਨ ਦਾ ਬਰੱਸ਼।
ਕਿਉਂ? ਹਾਂਜੀ ਹਾਂਜੀ।
ਠੀਕ ਹੈ। ਔਰ ਇੱਕ ਗੱਲ ਹੋਰ ਹੈ ਬਾਈ, ਜਿਹੜਾ ਆਪਣੀ ਇਹ ਵੀਡੀਓ ਸ਼ੇਅਰ ਕਰਕੇ ਆਊਗਾ, ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਇਹ ਬਰੱਸ਼ ਉਹ ਵਿਕਦਾ 50 ਰੁਪਏ ਦਾ, ਆਪਾਂ ਨੂੰ 20 ਰੁਪਏ ਦਾ ਹੀ ਦੇ ਦਾਂਗੇ, 20 ਰੁਪਏ ਦੇ ਹਾਂ, ਸਿਲੀਕੌਨ ਦਾ, ਨਾਲੇ ਕੋਈ plastic ਦਾ ਨਹੀਂ ਹੈਗਾ ਜੀ।
ਅੱਛਾ, 20 ਰੁਪਏ ਦੇ ਦਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਜੀ।
ਠੀਕ ਹੈ ਜੀ। ਇੱਕ ਤੇ ਆਪਣੇ ਕੋਲ ਆ ਗਿਆ ਪੈਨ ਸਟੈਂਡ ਲਾ ਲਓ, ਬਰੱਸ਼ ਸਟੈਂਡ ਲਾ ਲਓ, 50 ਰੁਪਏ ਦੇ ਵਿੱਚ। ਨਕੋਡਾ ਕੰਪਨੀ ਦਾ ਹੋਊਗਾ ਵੀਰੇ, ਕੋਈ ਦੇਸੀ ਨਹੀਂ ਹੈਗਾ ਜੀ। ਆ ਜਾਓ। ਇੱਕ ਵੀਰੇ ਡਸਟਰ ਆ ਗਿਆ, ਕਈ ਵਾਰ ਕੋਈ ਸ਼ੀਸ਼ੇ ਸਾਫ਼ ਕਰਨਾ, ਕੋਈ ਗੱਡੀ ਸਾਫ਼ ਕਰਨੀ ਆ, 99 ਦਾ ਦਿੰਦੇ ਆ ਵੀਰੇ ਆਪਾਂ, ਪੂਰਾ ਇੱਕ ਕਲਾਸ ਹੋਊਗਾ ਜੀ।
ਜੀ।
ਆ ਜਾਓ ਜੀ। ਸਾਫ਼ ਕਰਨ ਵਾਸਤੇ ਵਾਈਪਸ ਲੈਂਦੇ ਨੇ, ਇਹਦੇ ਵਿੱਚ 5-6 ਫਲੇਵਰ ਨੇ ਵੀਰੇ, ਆਪਾਂ ਇਹ 50 ਰੁਪਏ ਦੇ ਵਿੱਚ ਦਿੰਦੇ ਆ ਜੀ, 50 ਰੁਪਿਆਂ 'ਚ ਦਿੰਦੇ ਆ ਜੀ।
ਵਾਈਪਸ, ਹਾਂਜੀ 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 ਹਾਂਜੀ। ਜੀ ਸਰ।
ਠੀਕ ਹੈ ਜੀ। ਵੱਡਾ ਲੈਣਾ, ਬੱਚਿਆਂ ਵਾਸਤੇ ਲੈਣਾ, 72 ਪੀਸਾਂ ਸੈੱਟ ਹੁੰਦਾ ਜੀ, 100 ਰੁਪਏ 'ਚ ਦੇਵਾਂਗੇ ਜੀ। ਜਮੈਟਰੀ ਆ ਗਈ ਜੀ, ਕੈਲਕੂਲੇਟਰ ਵਾਲੀ ਜਮੈਟਰੀ ਆ ਗਈ, 99 ਚ ਦਵਾਂਗੇ।
ਇਹ ਵੀ 99 ਜੀ। ਜੀ।
ਪੂਰੀ ਸਿਰਾ ਚੀਜ਼ਾਂ ਨੇ ਯਾਰ, ਸੋਚਣ ਦੀ ਤਾਂ ਲੋੜ ਹੀ ਨਹੀਂ ਹੈਗੀ ਵੀਰੇ। ਬਾਕੀ ਜਦੋਂ ਸਾਡੇ ਕੋਲ ਆ ਗਿਆ, 1% ਸੋਚਣ ਦੀ ਲੋੜ ਨਹੀਂ। ਟਿਫਨ ਆ ਗਿਆ ਜੀ, ਦੋ ਡੱਬੀਆਂ ਵਾਲਾ ਟਿਫਨ ਹੈ, 99 ਚ ਦਵਾਂਗੇ ਜੀ।
ਜੀ।
ਬਰਗਰ ਵਾਲਾ ਟਿਫਨ ਆ ਗਿਆ, ਇਹ ਵੀ 99 ਚ ਦੇ ਦਾਂਗੇ।
ਸਰ, ਲਾਈਨਾਂ ਲਾ ਰੱਖਿਆ ਨੇ, ਕੀ ਕਰੀ ਜਾਂਦੇ ਹੋ?
ਚਪਾਤੀ ਬਾਕਸ ਆ ਗਿਆ, ਇਹ ਵੀ 99 ਚ ਦੇ ਆ ਗਿਆ ਜੀ।
ਜੀ।
ਇਹ ਟਿਫਨ ਦਵਾਂਗੇ ਆਪਾਂ 100 ਰੁਪਏ ਚ, ਮਤਲਬ ਕਿ 99 ਚ ਦਵਾਂਗੇ।
ਜੀ।
ਠੀਕ ਹੈ।
ਪਰ ਉਹਦੇ ਵਿੱਚ ਫੇਰ ਤੁਸੀਂ ਕਹੋਗੇ ਵੀ ਪਤਾ ਨਹੀਂ ਵੀਰਾ ਪਤਾ ਨਹੀਂ ਕਿਉਂ ਪ੍ਰਮੋਸ਼ਨ ਵਾਸਤੇ ਕਹੀ ਜਾਂਦਾ।
ਜੀ।
ਪ੍ਰਮੋਸ਼ਨ ਵਾਸਤੇ ਨਹੀਂ ਕਹਿੰਦਾ ਵੀਰੇ, ਤੁਹਾਨੂੰ ਮੈਂ ਗੱਲ ਦੱਸਦਾ। ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਮੈਨੂੰ ਦਿਖਾ ਦੂ ਆ ਕੇ ਵੀ ਭਾਈ ਆਹ ਵੀਡੀਓ ਸ਼ੇਅਰ ਕੀਤੀ ਪਈ ਆ, ਆਪਾਂ ਵੀਰੇ ਉਹਨੂੰ ਟਿਫਨ 50 ਰੁਪਏ ਦਾ ਹੀ ਦੇ ਦਾਂਗੇ।
ਅੱਛਾ, ਇਹ ਵੀ 50 ਦੇ ਦੇ ਦੋਗੇ ਤੁਸੀਂ?
ਆਹ ਟਿਫਨ 50 ਰੁਪਏ ਦਾ ਦੇਵਾਂਗੇ ਜੀ।
ਜਿਹੜਾ ਆਪਾਂ 99 ਦਾ ਵੇਚ ਰਹੇ ਹਾਂ ਜੀ।
ਹਾਂਜੀ ਹਾਂਜੀ, 50 ਰੁਪਏ ਚ ਦੇ ਦਾਂਗੇ ਵੀਰੇ।
ਹਾਂਜੀ ਹਾਂਜੀ ਹਾਂਜੀ।
50 ਰੁਪਏ ਦਾ ਪੈਕਟ ਜੀ।
ਅੱਛਾ ਸਰ।
ਕੁਛ ਵੀ ਨਹੀਂ ਛੱਡਦੇ। ਬੱਚਿਆਂ ਦੇ ABCD ਵਾਲਾ ਮੈਟ ਚਾਹੀਦਾ ਜੀ, ਇਹ ਵੀ 99 ਚ ਦੇਵਾਂਗੇ ਜੀ।
ਹਾਂਜੀ ਹਾਂਜੀ। ਜੀ ਸਰ।
ਆ ਜਾਓ ਜੀ, ਬਾਜ਼ਾਰ ਦਾ ਢੋਲਾ, ਠੀਕ ਹੈ ਜੀ, ਬੱਚਾ ਖੇਡਾ ਜੀ, ਇਹ ਵੀ 99 ਚ ਦੇ ਦਾਂਗੇ।
ਸਰ, ਇਹਦਾ ਬੱਚੇ ਦੀ ਖੇਡ ਆ ਗਈ ਜੀ। ਜੀ ਸਰ।
ਠੀਕ ਹੈ ਜੀ। ਬਾਕੀ ਵੀਰੇ ਕਈ ਵਾਰ ਕੋਈ ਖਿਡੌਣੇ ਚਾਹੀਦੇ ਨੇ ਬੱਚਿਆਂ ਵਾਲੇ, ਠੀਕ ਹੈ, ਹਰ ਇੱਕ ਚੀਜ਼ ਮਿਲ ਜਾਂਦੀ ਹੈ ਵੀਰੇ।
ਜੀ।
ਇੱਕ ਚੀਜ਼ ਆਹ ਦੇਖਿਓ, ਸਾਡੇ ਕੋਲੇ ਬੜੀ ਵਧੀਆ ਵਿਕਦੀ ਆਈਟਮ ਮੋਟੂ ਪਤਲੂ।
ਹਾਂਜੀ ਸਰ, ਹਾਂਜੀ ਹਾਂਜੀ।
ਠੀਕ ਹੈ, ਦੋ ਭਾਈ ਭਾਈ, ਇਹ ਵੀ 99 ਚ ਦੇ ਦਾਂਗੇ ਜੀ।
ਜੀ ਸਰ।
ਠੀਕ ਹੈ ਜੀ। ਕਈ ਵਾਰ ਵੀਰੇ ਡੋਲ ਚਾਹੀਦੀ ਹੈ, ਇਹ ਵੀ 99 ਚ ਦੇ ਦਾਂਗੇ।
ਜੀ।
ਟੈਡੀ ਚਾਹੀਦਾ, ਇਹ ਵੀ 99 ਚ ਦੇ ਦਾਂਗੇ। ਲਾਂਦੀ ਹੈ ਛਤਰੀ।
ਜੀ ਸਰ, ਹੁਣ ਤਾਂ ਜਿਵੇਂ ਬਾਰਿਸ਼ ਦਾ ਟਾਈਮ ਹੈ ਬਿਲਕੁਲ।
ਹਾਂਜੀ, ਠੀਕ ਹੈ ਜੀ, ਇਹ ਵੀ ਵੀਰੇ ਆਪਾਂ 99 ਚ ਦੇ ਦਾਂਗੇ।
ਜੀ ਸਰ।
ਕੋਈ ਬਾਜ਼ਾਰ ਚ ਦੇ ਦੇਣਾ 99 ਤਾਂ ਵੀ ਆਪਣੀ ਦੇਣਦਾਰੀ ਹੈ ਜੀ। ਆ ਜਾਓ, ਬੜੀ ਡਿਮਾਂਡ ਰਹਿੰਦੀ ਹੈ ਛੋਟੇ ਬੱਚੇ ਦੇ ਸੂਟ ਦੀ।
ਬਿਲਕੁਲ ਸਰ, ਬਿਲਕੁਲ, ਨਿਊ ਬੋਰਨ ਬੇਬੀ ਦਾ ਜੀ।
ਠੀਕ ਹੈ, ਹਾਂਜੀ, ਤੁਹਾਨੂੰ ਪੂਰਾ ਗਰਮ ਦੇ ਵਿੱਚ ਆ ਗਿਆ ਜੀ। ਠੀਕ ਹੈ, ਪ੍ਰੋਪਰ ਗਰਮ ਹੋਊਗਾ, 99 ਦੇ ਵਿੱਚ ਦਵਾਂਗੇ।
ਜੀ।
ਕੋਈ ਬਰਨਾਲੇ 'ਚ ਦੇ ਦੇ ਨਾ ਤਾਂ ਵੀ ਆਪਣੀ ਦੇਣਦਾਰੀ ਹੈ ਜੀ। ਠੀਕ ਹੈ ਜੀ। ਇੱਕ ਚੀਜ਼ ਬੱਚੇ ਦਾ ਨਿਊ ਬੋਰਨ ਦਾ ਉੱਪਰਲਾ ਕਮੀਜ਼ ਆ ਗਿਆ, ਪਜਾਮੀ ਆ ਗਈ, ਟੋਪੀ ਆ ਗਈ, ਆ ਗਈ ਜੀ। ਸਾਰਾ ਸੈੱਟ ਪੂਰਾ ਕਰਕੇ ਦਵਾਂਗੇ, 99 ਦਾ ਦੇ ਦਾਂਗੇ।
ਅੱਛਾ, ਪੂਰਾ ਸੈੱਟ ਹੀ ਦੇਤਾ ਜੀ ਆਪਾਂ ਇਹ। ਵਾਓ।
ਵੀ ਲੇਡੀਜ਼ ਨੂੰ ਐਪਰਨ ਚਾਹੀਦਾ ਹੁੰਦਾ ਪਾਉਣ ਵਾਸਤੇ, ਪੂਰਾ A class quality ਦਾ ਆਪਣੇ ਕੋਲ ਉਹ ਵੀ ਮਿਲ ਜੂਗਾ।
ਜੀ। ਜੀ।
ਠੀਕ ਹੈ ਵੀ ਮਤਲਬ ਕਿ ਹਰ ਇੱਕ ਚੀਜ਼ ਮਿਲ ਜੂਗੀ। ਜੈਂਟਸ ਲੋਅਰਾਂ ਦੇਖੋ, ਸਾਡੇ ਕੋਲ ਸਾਰੀਆਂ ਜੈਂਟਸ ਲੋਅਰਾਂ ਗਰਮ, ਨੋਟ ਗਰਮੀ ਵਾਲੀਆਂ, ਠੰਡ ਵਾਲੀਆਂ, ਪੂਰੀਆਂ ਵਧੀਆ ਲੋਅਰਾਂ ਵੀ ਮਨ ਖੁਸ਼ ਹੋ ਜਾਊਗਾ ਵੀ ਦੇਖ ਕੇ ਵੀ ਠੀਕ ਹੈ ਯਾਰ, ਸਾਡੇ ਕੋਲ ਸਿਰਾ ਚੀਜ਼ਾਂ ਨੇ ਯਾਰ।
ਜੀ।
ਬਸ ਇੱਕ ਵਾਰੀ ਵਿਜ਼ਿਟ ਕਰਕੇ ਜਾਈਓ ਬਸ, ਇਹ ਗੱਲ ਬਸ ਇੱਕ ਵਾਰੀ ਕੁਝ ਨਹੀਂ ਦੇਖ ਜਾਓ, ਦੇਖਣ ਦਾ ਕੋਈ ਮੁੱਲ ਨਹੀਂ, ਕੋਈ ਟਿਕਟ ਨਹੀਂ, ਇੱਕ ਵਾਰੀ ਆ ਕੇ ਜਾਓ ਜੀ ਬਸ।
ਜੀ, ਵਿਜ਼ਿਟ ਜ਼ਰੂਰ ਕਰੋ ਸਰ। ਜੀ, ਜੋ ਵੀ ਹੈ।
ਹਾਂਜੀ, ਜਿਹੜਾ ਇੱਥੋਂ ਦਾ ਐਡਰੈਸ ਹੈ ਵੀਰੇ ਸਾਡਾ, ਅਗਰਸੈਨ ਚੌਂਕ, ਗੱਡਾਖਾਨਾ ਚੌਂਕ ਕਹਿ ਦਿੰਦੇ ਨੇ ਜੀ ਵੀਰੇ। ਠੀਕ ਹੈ, ਬਰਨਾਲਾ 99। ਵੀਰੇ ਹੱਥ ਬੰਨ੍ਹ ਕੇ ਬੇਨਤੀ ਇੱਕ ਹੈ, ਸਾਡੀ ਪਰਛੱਤੀ ਵਾਲੀ ਦੁਕਾਨ ਹੈ, ਆਸੇ-ਪਾਸੇ ਕਿਸੇ ਦੇ ਪਰਛੱਤੀ ਨਹੀਂ, ਪਰਛੱਤੀ ਸਾਡੀ ਇਕੱਲੀ ਦੁਕਾਨ ਤੇ ਆਈ।
ਜੀ।
ਠੀਕ ਹੈ ਜੀ। ਸਵੇਰੇ ਜਿਹੜੀ ਸਾਡੀ ਟਾਈਮਿੰਗ ਹੈ, ਸਵੇਰੇ 6:30 ਤੋਂ ਲੈ ਕੇ 10 ਵਜੇ ਤੱਕ ਰਾਤ ਦੀ ਟਾਈਮਿੰਗ ਹੈ ਜੀ।
ਜੀ।
ਠੀਕ ਹੈ, ਕੋਈ ਰੇਟ ਸਾਡੇ ਕੋਲ ਮਹਿੰਗਾ ਨਹੀਂ ਹੈਗਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਜਾਈਓ।
ਸਰ, ਇੱਥੋਂ ਦਾ ਕੰਟੈਕਟ ਨੰਬਰ ਲੈ ਲਓ ਸਰ।
ਹਾਂਜੀ, ਕੰਟੈਕਟ ਨੰਬਰ ਹੈਗਾ ਵੀਰੇ 97812 20019, 97813 20019। ਠੀਕ ਹੈ ਵੀਰੇ। ਤੇ ਦੂਸਰੀ ਗੱਲ, ਹੱਥ ਬੰਨ੍ਹ ਕੇ ਰਿਕੁਐਸਟ ਹੈ, ਨਕਲੀਆਂ ਤੋਂ ਸਾਵਧਾਨ।
ਜੀ।
ਬਰਨਾਲਾ 99 ਸਿਰਫ ਇੱਕੋ ਹੀ ਬ੍ਰਾਂਚ ਹੈ ਔਰ ਮੇਰੀ ਬ੍ਰਾਂਚ ਹੈ। ਠੀਕ ਹੈ, ਕੋਈ ਹੋਰ ਕੋਈ ਨਕਲੀਆਂ ਤੋਂ ਸਾਵਧਾਨ। ਮੈਂ ਇੱਕ ਵਾਰੀ ਫੇਰ ਕਹੂੰਗਾ, ਨਕਲੀਆਂ ਤੋਂ ਸਾਵਧਾਨ।
ਜੀ sir.
ਬਰਨਾਲਾ 99 ਇੱਕੋ ਹੀ ਬ੍ਰਾਂਚ ਹੈ ਜੀ।
Thank you sir.
ਠੀਕ ਹੈ ਜੀ, ਧੰਨਵਾਦ।
Thank you sir.